ਭਾਈ ਅਸੀਂ ਆਏ ਅੱਜ ਸੈਰ ਕਰਨ, ਰਨਿੰਗ ਕਰਨ, ਤੇ ਇੱਧਰ ਬੰਦੇ ਨੇ ਹਥਿਆਰ ਚੱਕ ਲਿਆ। ਇਹ ਕਿਆ ਚੱਕਿਆ ਹੈ? ਕਾਹਤੋਂ ਚੱਕਿਆ?
ਰੱਖਦੇ ਰੱਖਦੇ ਨੂੰ ਇਹ ਵਿਹਲੇ ਕੰਮ ਨਹੀਂ ਰੱਖਣ।
ਤੇ ਜੀ ਆਪਾਂ ਗਏ ਅੱਜ ਫਸਟ ਰਨਿੰਗ ਕਰਵਾਈ ਨਰਿੰਦਰ ਨੇ, ਤੇ ਉਸ ਤੋਂ ਬਾਅਦ ਗਏ ਜਿੰਮ। ਤੁਸੀਂ ਮੇਰਾ ਦੇਖ ਹੀ ਸਕਦੇ ਮੂੰਹ ਅੱਜ ਪਸੀਨੇ ਨਾਲ ਭਿੱਜਿਆ ਹੋਇਆ। ਥੋੜ੍ਹਾ ਸੋਚਿਆ ਕਿ ਆਪਣੀ ਸਿਹਤ ਨੂੰ ਜਿਹੜਾ ਧਿਆਨ ਦਿੱਤਾ ਜਾਵੇ, ਸਿਹਤ ਵੱਲ ਥੋੜ੍ਹਾ ਜਿਹਾ ਹੋਰ ਮੇਨਟੇਨ ਕੀਤਾ ਜਾਵੇ, ਤੇ ਕਿਉਂਕਿ ਮੈਥੋਂ ਨਾ ਜਿਵੇਂ ਇਕੱਲਿਆਂ ਤੋਂ ਹੁੰਦੀ ਨਹੀਂ, ਤੇ ਮੈਂ ਨਰਿੰਦਰ ਨੂੰ ਕਿਹਾ ਚਾਹੇ ਕੁਛ ਵੀ ਕਰੀ ਤੇ ਮਤਲਬ ਕਿ ਚਾਹੇ ਕਿਵੇਂ ਵੀ ਡਾਂਟੀ ਕੁਛ ਵੀ ਕਰੀ, ਲੇਕਿਨ ਮੈਥੋਂ ਕਰਵਾਉਣਾ। ਤਾਂ ਉਹਨੇ ਉਹਨੇ ਉਨੀ ਦੇਰ ਤੱਕ ਮੈਥੋਂ ਜੋ ਵੀ ਕਰਵਾਉਣਾ ਸੀਗਾ ਰਨਿੰਗ ਵਗੈਰਾ ਤੇ ਕਰਵਾਈ। ਤੇ ਲੇਕਿਨ ਬਾਈ ਡੰਡੇ ਨਾ ਦੋ ਤਿੰਨ ਵਾਰੀ ਮਾਰੇ, ਮੇਰੇ ਇੱਥੇ ਹੱਥ 'ਤੇ ਮਾਰਿਆ ਤੇ ਇੱਥੇ ਮਾਰਿਆ, ਥਾਈਸ 'ਤੇ ਦੋ ਵਾਰੀ ਮਾਰਿਆ। ਕਹਿੰਦੇ ਰਾਹ 'ਚ ਰੁਕਣਾ ਨਹੀਂ, ਰੁਕਣਾ ਨਹੀਂ। ਮੈਂ ਕਿਹਾ ਹਜੇ ਮੇਰਾ ਫਸਟ ਡੇ ਹੈ, ਥੋੜ੍ਹਾ ਜਿਹਾ ਤਾਂ ਟਾਈਮ ਲੱਗੂ। ਬੋਲੇ ਨਹੀਂ, ਤੇ ਕਹਿੰਦੇ ਹਜੇ ਤਾਂ ਵੀ ਮੈਂ ਚਾਰ ਚੱਕਰ ਕਹਿਣਾ ਗਾ ਇੱਥੋਂ ਇੱਥੋਂ ਤੱਕ, ਜਿੱਥੋਂ ਤੱਕ ਜਗ੍ਹਾ ਸੀਗੀ, ਤੇ ਕਿ ਉਸ ਤੋਂ ਜ਼ਿਆਦਾ ਤਾਂ ਹੌਲੀ ਹੌਲੀ ਵਧਣਗੇ, ਦੋ ਤਿੰਨ ਦਿਨਾਂ ਬਾਅਦ ਫਿਰ ਇੱਕ ਵਧੂਗਾ, ਐਵੇਂ ਕਰਕੇ। ਤੇ ਲੇਕਿਨ ਵਧੀਆ ਲੱਗਿਆ, ਮਤਲਬ ਕਿ ਆਪਾਂ ਨਾ ਘਰੋਂ ਨਿਕਲਦੇ ਨਹੀਂ ਹੈਗੇ, ਜਦੋਂ ਐਕਸਰਸਾਈਜ਼ ਕਰਕੇ ਆਉਂਦੇ ਇਹ ਕੁਛ ਫਿਰ ਵਧੀਆ ਵੀ ਲੱਗਦਾ। ਤੇ ਉਹ ਦੋ ਕੁ ਮਿੰਟ ਸਾਹ ਜਿਹਾ ਚੜ੍ਹਿਆ ਹੁਣ ਲੱਗਦਾ, ਤੇ ਮੁੜ ਕੇ ਫਿਰ ਨੋਰਮਲ ਆਪਾਂ ਤੇ ਵਧੀਆ ਰਹਿੰਦਾ ਗਾ। ਸੋ ਸਾਨੂੰ ਆਪਾਂ ਨੂੰ ਸਰੀਰ ਦਾ ਧਿਆਨ ਰੱਖਣਾ ਚਾਹੀਦਾ, ਐਕਸਰਸਾਈਜ਼ ਕਰਨੀ ਚਾਹੀਦੀ ਆ, ਤੇ ਨਾਲ ਨਾਲ ਡਾਈਟ ਦਾ ਵੀ ਜ਼ਰੂਰ ਧਿਆਨ ਰੱਖਣਾ ਚਾਹੀਦਾ। ਆਪਾਂ ਨੂੰ ਡਾਈਟ ਨਹੀਂ ਜ਼ਿਆਦਾ ਉਹ ਖਾਣੀ ਚਾਹੀਦੀ ਵੀ ਹੈ ਨਾ, ਜੋ ਵੀ ਹੈ ਤਲੀਆਂ ਫਲੀਆਂ ਚੀਜ਼ਾਂ, ਤੇ ਉਹ ਸਿਹਤ ਲਈ ਵਧੀਆ ਨਹੀਂ ਹੈਗੀਆਂ, ਤੇ ਉਹੀ ਮੋਟਾਪੇ ਨੂੰ ਵਧਾਉਂਦੀਆਂ ਨੇਗੀਆਂ। ਤੇ ਇਹ ਚੀਜ਼ਾਂ ਤਾਂ ਮੈਂ ਵੈਸੇ ਕੰਟਰੋਲ ਕਰ ਰੱਖਿਆ, ਨਹੀਂ ਖਾਂਦੇ ਅਸੀਂ ਤੇ, ਬਟ ਇੰਨਾ ਕੁ ਜ਼ਰੂਰ ਹੈ ਕਿ ਹਾਂ ਐਕਸਰਸਾਈਜ਼ ਹੁਣ ਮੈਂ ਥੋੜ੍ਹੀ ਜਿਹੀ ਘੱਟ ਗਈ ਸੀਗੀ, ਪਹਿਲਾਂ ਜਾਂਦੀ ਹੁੰਦੀ ਸੀਗੀ ਬਟ ਸਰਦੀਆਂ ਦੇ ਵਿੱਚ ਨਹੀਂ ਗਈ। ਫਿਰ ਮੈਂ ਗਈ ਸੀ ਵਿੱਚ ਦੀ ਹੁਣ, ਤੇ ਫਿਰ ਬੱਚਿਆਂ ਦੇ ਟੈਸਟ ਸਟਾਰਟ ਹੋ ਗਏ, ਐਗਜ਼ਾਮ। ਉਪਿੰਦਰ ਤੈਨੂੰ ਇੱਕ ਗੱਲ ਦੱਸਾਂ, ਉਪਿੰਦਰ ਪਾਪਾ ਨੇ ਮੇਰੇ ਡੰਡੇ ਮਾਰੇ, ਦੇਖੋ ਇੱਥੇ ਮਾਰਿਆ, ਇੱਥੇ ਮਾਰਿਆ, ਮੇਰੇ ਇੱਥੇ ਤੇ ਮੇਰੇ ਇੱਥੇ ਮਾਰਿਆ।
ਉੱਥੇ ਰੱਖੋ ਨਾ ਦੁੱਧ ਨਿਮਰਤ, ਉੱਥੇ ਰੱਖ ਕੇ।
ਵਧੀਆ ਹੋ ਗਿਆ ਫਿਰ। ਕਹਿ ਤੇਰੇ ਪਿਓ ਨੂੰ ਵੀ ਕਾਹਤੋਂ ਮਾਰਿਆ। ਹਾਂ ਵੀ ਆਪ ਵੀ ਇਨਸਾਨ ਹਰ ਕੋਈ ਨਾ, ਆਪਾਂ ਦੌੜਦੇ ਨਹੀਂ ਜਾਂ ਐਕਸਰਸਾਈਜ਼ ਨਹੀਂ ਕਰਦੇ, ਆਪਾਂ ਕਹਿੰਦੇ ਸਾਹ ਚੜ ਗਿਆ। ਮੈਂ ਤਾਂ ਮੈਂ ਇਹ ਸੋਚਿਆ ਅੱਜ ਗਈ ਤਾਂ ਹੈਗੀ, ਮੇਰਾ ਵੀ ਸਾਹ ਚੜਿਆ, ਮੈਨੂੰ ਐਂ ਲੱਗੂ ਵੀ ਹੈ, ਕਿਉਂਕਿ ਮੈਂ ਰਨਿੰਗ ਬਹੁਤ ਘੱਟ ਕਰਦੀ ਹਾਂ, ਮੈਨੂੰ ਨਹੀਂ ਕੀਤੀ ਜਾਂਦੀ ਮੈਥੋਂ। ਤੇ ਪਰ ਫਿਰ ਵੀ ਨਾ ਐਂ ਲੱਗਿਆ ਵੀ ਆਪਾਂ ਨੂੰ ਥੋੜ੍ਹੀ ਦੇਰ ਲਈ ਲੱਗਦਾ, ਫਿਰ ਜਦੋਂ ਘਰੇ ਆ ਗਏ ਹੁਣ ਫਿਰ ਉਹੀ ਸਾਹ ਆਉਣ ਲੱਗ ਗਿਆ, ਹੈ ਕਿ ਨਹੀਂ? ਸਾਹ ਆਪਾਂ ਨੂੰ ਉਹੀ ਆਉਣ ਲੱਗ ਗਏ।
ਸਾਹ ਤਾਂ ਸਾਹ ਤਾਂ ਉਹੀ ਆਉਣਗੇ,
ਹਾਂ ਵੀ ਜਿਵੇਂ ਉੱਥੇ ਲੱਗਦਾ ਵੀ ਜਾਨ ਗਈ ਗਈ।
ਉਹੀ ਤਾਂ ਕਰਨਾ ਔਖਾ ਨਾ।
ਪਰ ਅੱਜ ਚਾਹੇ ਪੈਨ ਕਾਪੀ ਲਿਆਓ, ਮੈਂ ਤੁਹਾਡੇ ਨਾਲ ਪ੍ਰੋਮਿਸ ਕਰਦੀ ਆ ਪੱਕਾ, ਅੱਜ ਤੋਂ ਬਾਅਦ ਮੈਂ ਡੇਲੀ ਐਕਸਰਸਾਈਜ਼ ਕਰੂੰ ਸਵੇਰ ਤੇ ਸ਼ਾਮ, ਤੇ ਆਪਣੇ ਆਪ ਨੂੰ ਤਾਂ ਤੁਹਾਨੂੰ ਮੈਂ ਪਤਲਾ ਕਰਕੇ ਹੋਰ ਦਿਖਾਉਣੀ ਹੈ।
ਮੈਨੂੰ ਮੈਨੂੰ ਤਾਂ ਲੋੜ ਨਹੀਂ ਪਤਲਾ ਹੋ ਕੇ ਦਿਖਾ।
ਪਰ- ਤੁਹਾਨੂੰ ਲੋੜ ਪਤਲਾ ਹੋਣ ਦੀ ਇਸ ਕਰਕੇ ਨਹੀਂ, ਫਿਰ ਜਿਹੜੀ ਡਰੈਸ ਦੇ ਹੱਥ ਲਾਤਾ ਉਹੀ ਦਵਾਉਣੀ ਪਊ।
ਪਾਉਣੀਆਂ ਤੈਂ ਨੇ, ਮੈਨੂੰ ਕੀ ਕਹੀ ਜਾਂਦੀ?
ਦਵਾ ਤਾਂ ਦੇਵੋਗੇ ਨਾ, ਦਵਾਉਣੀ।
ਗੱਲਾਂ ਨਾ ਕਰ, ਜਿਹੜੀਆਂ ਗੱਲਾਂ ਕਰਦੀਆਂ ਦਬਾਉਣੀ ਪਊਗੀ। ਪਹਿਲਾਂ ਕਰਕੇ ਦਿਖਾ, ਡਰੈਸਾਂ ਤੂੰ ਕਿਹੜੀਆਂ ਨਹੀਂ ਪਾਈਆਂ ਅੱਜ ਤੱਕ, ਦੱਸ ਨਾ।
ਬਸ ਵੇ ਮੈਨੂੰ ਹੁਣ ਮੈਂ ਚਾਹੇ ਕਾਗਜ਼ ਪੈਨ ਲਿਆ, ਮੈਂ ਕਹਤਾ ਮੈਂ ਲਿਖ ਕੇ ਦੇ ਸਕਦੀ ਹਾਂ ਤਰੀਕ, ਡੇਟ।
ਪਾਉਣੀ ਮੈਂ ਮੈਂ ਪਾਉਣੀ ਹੈ, ਤੈਂ ਪਾਉਣੀ।
ਅੱਜ ਤਰੀਕ ਕਿੰਨੀ ਹੈ ਵੈਸੇ? ਸਤਾਈ ਤਰੀਕ ਅੱਜ।
ਹੂੰ।
ਸਤਾਈ ਤਰੀਕ ਆ ਤੇ ਮੈਂ ਦਿਖਾ ਦੂੰ ਤੁਹਾਨੂੰ ਇੱਥੇ ਰਹਿੰਦੇ ਰਹਿੰਦੇ ਸਤਾਈ ਤਰੀਕ ਚ ਰਿਜ਼ਲਟ। ਉਸ ਤੋਂ ਬਾਅਦ ਫਿਰ ਘਰੇ ਜਾ ਕੇ ਮੈਂ ਇੱਕ ਵਾਰੀ ਕਰੂੰ ਜਿਮ ਜੁਆਇਨ ਤੇ ਫਿਰ ਮੈਂ ਦੇਖਦੀ ਆ ਤੇ ਆ।
ਹੂੰ। ਮੈਂ ਪਾਉਣੇ ਆ ਕੱਪੜੇ, ਤੈਂ ਪਾਉਣੇ ਆ?
ਫਿਰ ਆਏ ਆ ਨਾ, ਫਿਰ ਮੈਂ ਤਾਂਹੋਂ ਕਹਿੰਦੀ ਹੁੰਦੀ ਆ ਵੀ ਤੁਸੀਂ ਵੀ ਕਰਿਆ ਕਰੋ, ਫਿਰ ਤੁਸੀਂ ਵੀ ਤਾਂ ਨਾਲ ਚੱਲਦੇ ਸੋਹਣੇ ਲੱਗਣੇ ਚਾਹੀਦੇ।
ਮੈਂ ਤਾਂ ਠੀਕ।
ਪਰ ਮੈਨੂੰ ਕੋ ਲੋਕ ਕਹਿ ਦਿੰਦੇ, ਜਿਵੇਂ ਬਕਾਲਾ ਕਹਿੰਦੇ ਸੀ ਵੀ ਇਹ ਤੇਰਾ ਪਿਓ ਆ, ਫੇਰ ਕੀ ਕਹੂੰਗੀ ਮੈਂ, ਜਵਾਬ ਦੇਵਾਂ? ਮੈਨੂੰ ਇਸ ਗੱਲ ਦੀ ਵੀ ਸ਼ਰਮ ਆ, ਮੈਨੂੰ ਤਾਂ ਨਹੀਂ ਹੈਗੀ, ਮੈਨੂੰ ਤਾਂ ਸ਼ਰਮ ਆਉਂਦੀ ਹੈ ਕੋਈ ਕਹਿੰਦਾ ਤੇਰਾ ਪਿਓ ਹੈ, ਫਿਰ ਇਹ ਤਾਂ ਸ਼ਰਮ ਕਰ ਲਈ ਪਰ।
ਕਹਿ ਦੇ। ਕਹਿ ਕਿ ਮੇਰੇ ਪਿਓ ਨੇ ਲੱਭਿਆ ਹੀ ਇਹੋ ਜਿਹਾ, ਮੇਰੇ ਮੇਰੇ ਆਪਣੇ ਜਿਹੇ ਜਿਹਾ ਲੱਭਿਆ।
ਹੋਰ ਕੀ, ਬਕਾਰਾ ਆਪਾਂ ਗਏ ਸੀ ਇੰਜੈਕਸ਼ਨ ਲਵਾਉਣ ਪਿੰਦਾ ਟਾਈਮ, ਉਹ ਮੈਨੂੰ ਕਹਿੰਦੀ ਉਰੇ ਉਰੇ, ਮੈਂ ਕਿਹਾ ਕੀ ਹੈ? ਕਹਿੰਦੀ ये आपका बाप है। मैं बोला बाप का है, मेरा पति है। बोली वो तू तो छोटी सी लगती है। ਮੈਂ ਬੋਲਾ ਮੈਂ ਹੈਗੀ ਕਮਜ਼ੋਰ ਆ, ਉਦੋਂ ਤਾਂ ਮੈਂ ਬਾਹਲੀ ਪਤਲੀ ਸੀ, ਬਾਹਲੀ ਕਮਜ਼ੋਰ ਸੀ ਜਦੋਂ ਵਿਆਹ ਹੋਇਆ। ਇਹੋ ਜਿਹੀ ਦੁਨੀਆ, ਦੁਨੀਆ ਵੀ ਸਿਰੀ ਲਾਉਂਦੀ ਹੈ,
ਹੂੰ। ਤੇਰੇ ਵਰਗੇ ਲੱਭ ਤੇਰੇ ਵਰਗੇ ਲੱਭ ਦਿੰਦੇ ਨਾ।
ਦੁਨੀਆ ਸਿਰੀ ਲਾਉਂਦੀ ਹੈ।
ਨਹੀਂ, ਫਿਰ ਜਵਾਕ ਵੀ ਤੇਰੇ ਗੁੱਟ ਮੁੱਠੀਏ ਜਿਹੇ ਹੋਣੇ ਸੀਗੇ।
ਨਹੀਂ, ਆਏ ਤਾਂ ਨਹੀਂ ਗੱਲ, ਆਏ ਤੂੰ ਮੈਨੂੰ ਗਿੱਟ ਪਿੱਟ ਕੇ ਦੋਨੋਂ ਪਸੰਦ ਕਰ ਲਿਆ। ਕੱਲ ਪਰਸੋਂ ਦਾ ਵੀਡੀਓ ਤੇ ਰੀਲ ਤੇ ਪਾਉਂਦਾ ਸੀ, ਆ ਸੱਚੀ ਨੀ ਤੇਰੇ ਵਰਗੀ ਸਾਡੇ ਕੋਈ।
ਮੈਂ ਕਦ ਪਾਈ? ਉਹ ਤਾਂ ਊਂ ਇੱਕ ਐਂਟਰਟੇਨਮੈਂਟ ਹੈ।
ਐ ਤੂੰ ਬ- ਮਾਰਿਆ, ਪਹਿਲਾਂ ਸੋਚਿਆ ਬਹਿ ਕੇ ਤੇ ਫੇਰ ਲਿਖਿਆ ਉੱਤੇ, ਐ ਕਿਵੇਂ ਲਿਖਤਾ, ਹੋਰ ਚੀਜ਼ ਨਹੀਂ ਲਿਖ ਦਿੰਦਾ ਬਾਹਲਾ ਸਿਆਣਾ। ਚੱਲ ਰੱਬਾ ਉੱਠ ਕੇ ਵੇ, ਸਰੀਰ ਤਾਂ ਕੰਮ ਨਹੀਂ ਕਰਦਾ ਕੱਲਾ ਇਸੇ ਨਾਲ ਹੀ ਨਿਸ਼ਾਨਾ ਰੋਟੀਆਂ ਵੀ ਥੱਪ ਕੇ ਦੇਣਗੀਆਂ ਜਵਾਕਾਂ ਨੂੰ। ਇਹ ਕਹਿੰਦੇ ਪਤਲੇ ਹੋ ਜਾ, ਪਤਲੀ ਤਾਂ ਹੋ ਜਾ, ਪਰ ਨਾਲ ਇਹ ਕੰਮ ਕਰਨੇ ਪੈਂਦੇ ਆ, ਰੋਟੀਆਂ ਥੱਪਣੀਆਂ, ਇਹ ਥੱਕ ਕੇ ਆ ਕੇ ਬੰਦੇ ਨੂੰ।
ਉਹਦੇ ਨਾਲ ਕੀ ਮੋਟਾ ਹੁੰਦਾ? ਉਹਦੇ ਨਾਲ ਤਾਂ ਵਧੀਆ ਹੱਡ ਪੈਰ ਚੱਲਦੇ ਆ, ਉਹਦੇ ਨਾਲ ਕੀ ਹੋ ਜਾਊਗਾ?
ਕਿਹਦੇ ਨਾਲ? ਵੀ ਤਾਂ ਹੀ ਕਰਕੇ ਮੈਨੂੰ ਪਤਲੀ ਬਣਾਉਣ ਦੇ ਚੱਕਰ ਆ ਜਾ ਵੀ ਜ਼ਿਆਦੇ ਕੰਮ ਕਰੇ।
ਕੰਮ ਕਰਨਾ।
ਹੁਣ ਮੈਨੂੰ ਪਤਾ ਲੱਗ ਗਿਆ ਡਰੈਸਾਂ ਡਰੂਸਾਂ ਦਾ ਚੱਕਰ ਨਹੀਂ ਰਿਹਾ।
ਮੈਂ ਥੋੜਾ ਕਹਿਣਾ, ਮੈਂ ਤਾਂ ਕੁਛ ਨਹੀਂ ਕਹਿੰਦਾ, ਮੈਂ ਤਾਂ ਕਹਿੰਦਾ ਪਈ ਰਹਿ, ਮੈਂ ਤਾਂ ਕੁਛ ਨਹੀਂ ਕਹਿੰਦਾ।
ਮੈਂ ਤਾਂ ਬਸ ਹੁਣ ਮੈਂ ਤਾਂ ਫੇਰ ਮੈਨੂੰ ਬਿਮਾਰੀਆਂ ਲਾਉਣ ਦੇ ਚੱਕਰ 'ਚ ਆ ਤੂੰ। ਬਸ ਤੂੰ ਕਿਸੇ ਤਰੀਕੇ ਨਾਲ ਵੀ ਨਾ ਉਹ ਕਰਦਾ।
ਲੈ ਕਿ ਤੂੰ ਕਿਹੜਾ ਕਿਸੇ ਤਰੀਕੇ ਨਾਲ ਲੋਟ ਆਉਣੀ ਹੈ?
ਹਾਂ, ਜੇ ਅਗਰ ਬੈੱਡ ਤੇ ਪਈ ਰਹੇ ਵੀ ਮੈਨੂੰ ਬਿਮਾਰੀਆਂ ਲੱਗ ਜਾਣ, ਬਸ ਇਹ ਇਹ ਆਪਦੀ ਮਰਜ਼ੀ ਕਰੇ ਤੇ ਇਹ ਨਹੀਂ ਮੈਂ ਹੋਣ ਦਿੰਦੀ। ਚੱਲ ਉੱਠਦੀ ਆ ਮੈਂ, ਪਕਾ ਕੇ ਦਿੰਦੀ ਆ ਰੋਟੀਆਂ।
ਕੀ ਕਰਦੀ ਹੈ?
ਆਲੂਆਂ ਦੇ ਪਰਾਂਠੇ ਬਣਾਉਣੀ ਆ ਦਹੀਂ ਨਾਲ, ਨਾਲ ਲੱਸੀ।
ਅੱਜ ਪਹਿਲੇ ਦਿਨ ਤਾਂ ਮਾੜਾ ਜਿਹਾ ਐਕਸਰਸਾਈਜ਼ ਕਰਕੇ ਆਈ, ਦੌੜ ਕੇ ਆਈ, ਆਉਂਦੀ ਆਲੂ ਦੇ ਪਰਾਂਠੇ, ਤੈਨੂੰ ਭੁੱਖ ਲੱਗੀ।
ਦੇਖੋ, ਅੱਜ ਪਹਿਲਾ ਦਿਨ ਆ, ਅੱਜ ਤਾਂ ਖਾ ਲਈ ਆਪਾਂ, ਅੱਗੇ ਤੋਂ ਕੰਟਰੋਲ ਕਰ ਲਾਂਗੇ। ਹੁਣ ਸਾਲੇ ਦਾ ਇਨਸਾਨ ਆ ਗਿਆ, ਹੁਣ ਸਾਲਾ ਕੋਈ ਖਾਣਾ ਪੀਣਾ ਥੋੜਾ ਨਾ ਛੱਡਣਾ।
ਇੱਧਰ ਦੇਖੋ, ਆ ਡੋਂਗੇ 'ਚ ਆਹ ਦੇ ਦਹੀਂ ਪਿਆਜ਼ ਪਾ ਕੇ, ਇੱਧਰ ਆਲੂ ਦੇ ਪਰਾਂਠੇ ਉਹਨਾਂ ਨੇ ਤਿੰਨ ਚਾਰ ਛਕਣੇ ਆ।
ਜੀ ਤਾਂ ਕਰਦੀ ਆਉਂਦੇ ਦਾ।
ਹੈ
ਤਿੰਨ ਚਾਰ ਨਹੀਂ ਸਕਦੀ, ਪਰ ਮੈਂ ਇਹ ਚੀਜ਼ ਮੈਂ ਕਰ ਲਈ, ਮੈਂ ਬਿਨਾਂ ਇੱਕ ਤਾਂ ਤੇਲ ਤੋਂ ਬਣਾਉਣ ਲੱਗੀ ਜੇ ਮੇਰਾ ਜੀ ਕਰਦਾ ਕਦੇ, ਤੇ ਇੱਕ ਮੈਂ ਬਿਨਾਂ ਤੇਲ ਤੋਂ ਇੱਕ ਇੱਕੋ ਹੀ ਪਰਾਂਠਾ ਖਾਣੀ ਆ ਬਸ। ਮੈਂ ਮੈਂ ਘਟਾ ਲਈ ਆਪਦੀ ਕੁਆਂਟੀਟੀ, ਤੁਸੀਂ ਆਪਦਾ ਦੇਖਿਓ ਵੀ ਤੁਹਾਡੀ ਜੀਭ ਕੰਟਰੋਲ ਹੋ ਜੂਗੀ ਕਿ ਨਹੀਂ ਦੇਖ ਕੇ ਆਲੂਆਂ ਦੇ ਪਰਾਂਠੇ।
ਤੇ ਖਾਣਾ ਜ਼ਰੂਰ ਹੈ। ਮੈਂ ਤਾਂ ਐਕਸਰਸਾਈਜ਼ ਤੇਰੇ ਨਾਲੋਂ ਵੱਧ ਕਰਦਾ।
ਅੱਛਾ, ਐਂ ਗੱਲ ਆ। ਚੱਲ ਕੋਈ ਨਾ, ਖਾ ਲੈਣਾ ਚਾਹੀਦਾ ਯਾਰ, ਪਤਾ ਜਿੰਨਾ ਜੀਣਾ ਵੀ ਤਾਂ ਹੈਗਾ ਗਾ ਜ਼ਿੰਦਗੀ, ਹੁਣ ਆਏ ਥੋੜੀ ਨਾ ਵੀ ਐਂ ਖਾ ਜੇ ਰੱਬ ਨੂੰ ਵੀ ਜਾ ਕੇ ਹਿਸਾਬ ਦੇਣਾ, ਉਹ ਪੁੱਛੂ ਕੀ ਖਾ ਕੇ ਆਇਆ, ਵੀ ਆਲੂਆਂ ਦੇ ਪਰਾਂਠੇ ਵੀ ਨਹੀਂ ਖਾਦੇ।